ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਆਪਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ?
ਠੀਕ ਹੈ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਭਦੌੜ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਠੀਕ ਆ। ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
94640 ਜੀ, 54198।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਟੌਪ ਬਰੀਡ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਆ ਬਾਈ?
ਇਹ ਕੱਲ ਦੀ ਸੂਈ ਵੇ ਡਾਕਟਰ ਸਾਹਿਬ।
ਬੱਚਾ ਕੀ ਦੇਤਾ ਜੀ?
ਬੱਸਾ ਜੀ।
ਬੱਚਾ ਦੇਤਾ ਬਾਈ। ਜੇਰ ਪੈ ਗਈ ਬਾਈ?
ਹਾਂ, ਜੇਰ ਦੀ ਵੀਡੀਓ ਆ ਸਾਰੀ ਆਪਣੇ ਕੋਲ, ਸੂੰਦੀ ਦੀ ਜੇਰ ਦੀ ਸਾਰੀ ਵੀਡੀਓ ਆ।
ਓਕੇ ਬਾਈ, ਕਿੰਨਾ ਕੁ ਬੋਲਾ ਬਾਈ ਹੁਣ?
ਬੋਲਾ ਡਾਕਟਰ ਸਾਹਿਬ ਆਪਾਂ ਰਾਤ ਕੱਢਿਆ ਜਾਂ ਤੜਕੇ ਕੱਢਿਆ।
ਠੀਕ ਆ।
ਹਾਂਜੀ।
ਕਿੰਨਾ ਕੁ ਐਸਟੀਮੇਟ?
ਤੜਕੇ ਆਪਾਂ ਕੱਢਿਆ ਇਹਦਾ 5-6 ਕਿਲੋ ਬੋਲਾ ਬੱਚਾ ਚੁੰਘਾ ਕੇ।
ਓਕੇ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਹਾਂਜੀ। ਦੁੱਧ ਜੀ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਬੈਠਦਾ 24-25 ਕਿਲੋ ਪਿਛਲੇ ਸੂਏ ਦਾ ਚਵਾਇਆ ਵਾ।
ਲੇਵਾ ਬੜਾ ਕਮਾਲ ਹਨਾ, ਬਹੁਤ ਸੋਹਣਾ ਲੇਵਾ, ਜਿਹੜੀਆਂ ਢਿੱਲਾਂ ਨਹੀਂ ਦਿਖਾਉਂਦੀ ਆ ਸਾਰੀਆਂ ਸ਼ਾਮ ਤੱਕ ਕੱਢ ਲੈਣੀ।
ਹਾਂਜੀ। ਇਹ ਹੱਥਾਂ ਨੂੰ ਡਾਕਟਰ ਸਾਹਿਬ ਹੋਰ ਹੀ ਕੁਛ ਹੋ ਜਾਣਾ ਬੈਠ ਨੂੰ, ਹਜੇ ਤਾਂ ਟਾਈਮ ਹੀ ਕੁਛ ਨਹੀਂ।
ਸਹੀ ਗੱਲ ਆ ਬਾਈ। ਰੋਸ਼ਨੀ ਨਾੜਾਂ ਦੇਖੋ ਲੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆਈ ਤਾਰਾਂ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਠੰਡੀ ਸੀ ਲਾਉ?
ਹਾਂਜੀ ਹਾਂਜੀ, ਜਿਵੇਂ ਮਰਜ਼ੀ ਡਾਕਟਰ ਸਾਹਿਬ।
ਠੀਕ ਆ ਬਾਈ, ਤੋਰ ਕੇ ਦਿਖਾਣੇ। ਚਵਾਈ ਬਾਈ ਕਹਿੰਦਾ ਧਾਰਾਂ ਮਾਰ ਦੇਂਗੇ, ਚਵਾਈ ਇੱਕ ਨੰਬਰ ਆ। ਵੈੜ ਹੀ ਦੱਸਦੀ ਆ, ਢਾਂਚਾ ਦੇਖੋ ਪਿੱਛੇ ਤੋਂ ਚੌੜੀ ਚੂੜੀ ਫੁੱਲ ਆ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ। ਕਿਆ ਬਾਤ ਆ ਬਾਈ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਪਲੀ ਵੀ ਆ, ਚਮਕ ਦੇਖੋ ਬਾਈ ਪੂਰੇ ਆ, ਪਲੀ ਵੀ ਆ, ਖੁਰਾਕ ਖਾਦੀ ਵੀ ਆ, ਦੱਸਦੀ ਆ ਵੈੜ। ਲੈ ਤੋਰਾ ਬਰੀਡ ਚੈੱਕ ਕਰੋ ਬਾਈ, ਕਿਆ ਬਾਤ ਆ ਬਾਈ। ਦੁੱਧ ਵੀ ਬਾਈ ਨੇ ਦੱਸਿਆ ਵੀ ਚੰਗਾ, ਪਰ ਦੁੱਧ ਦਾ ਰਿਕਾਰਡ ਵੀ ਬਹੁਤ ਚੰਗਾ। ਬਾਕੀ ਵੈੜ ਚੰਗੀ ਆ, ਦੁੱਧ ਵਾਲਾ ਪੀਸ ਆ, ਪਲੀ ਵੀ ਬਹੁਤ ਆ। ਲੈ ਫੇਸ ਦੀ ਬਿਊਟੀ, ਤੋਰਾ ਇੱਕ ਨੰਬਰ, ਕਿਆ ਬਾਤ ਆ ਬਾਈ। ਮੁੱਲ ਫੋਨ ਤੇ ਹੋ ਜੂ?
ਹਾਂਜੀ, ਮੁੱਲ ਫੋਨ ਤੇ ਹੋਊ, ਹੋਊ ਜਾਇਜ਼ ਜੀ।
ਜਾਇਜ਼ ਹੋ? ਠੀਕ ਆ ਬਾਈ।
ਐਂ ਦੇਖ ਲਓ ਜਮਾ ਜਿੱਧਰੋਂ ਦੀ ਮਰਜ਼ੀ ਲੈ ਬਹਿ ਜਾਓ, ਚਾਹੇ ਕੋਈ ਵਾਸਤਾ ਵੀ ਲੈ, ਇੱਧਰ ਦੀ ਬਹਿ ਜਾ ਚਾਹੇ ਇੱਧਰ ਦੀ ਬਹਿ ਜਾ।
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਲੈ।
ਲੈ ਲੈ,
ਪੁੱਠੇ ਪਾਸੇ ਬਹਿ ਗਿਆ ਬਾਈ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਲੈ ਜਿੱਧਰ ਦੀ ਮਰਜ਼ੀ ਬਹਿ ਜਾ, ਕਿ ਨਹੀਂ ਬਾਈ?
ਹਾਂ ਬਹਿ ਜੀ, ਬਸ ਤਾਜੀ ਸੂਈ ਕਰਕੇ ਆ, ਪੁੜਾ ਪੜਾ ਨਹੀਂ ਚੱਕਿਆ ਬੈੜ ਨੇ, ਬਸ 2 ਦਿਨਾਂ ਚ ਹੋਰ ਹੀ ਕੁਛ ਹੋ ਜਾਣਾ ਬੈੜ ਨੇ।
ਕਿਆ ਬਾਤ ਹੈ ਯਾਰ। ਸਹੀ ਗੱਲ ਆ ਬਾਈ।
ਹਾਂ
ਤੇ ਚਵਾਈ ਚ ਵੀ ਦਿਖਾਉਨੇ ਆ, ਇੱਕ ਨੰਬਰ ਹੈਗੀ, ਸੀਲ ਬਹੁਤ ਆ ਯਾਰ ਹਨਾ।
ਹਾਂਜੀ ਹਾਂਜੀ।
ਜਿਵੇਂ ਮਰਜ਼ੀ ਦੇਖੀ, ਨਾੜਾਂ ਦੇਖ ਲੈ, ਬਾਕੀ ਕੋਈ ਚੱਕਰ ਨਹੀਂ।
ਕੱਦ ਬੈੱਡ ਦੇਖ ਡਾਕਟਰ, ਪੱਧਰ ਵੈੜ ਆ ਜਮਾ। ਲੰਮੀ ਲੁੰਮੀ ਦੇਖ ਕਿੰਨੀ ਆ ਵੈੜ।
ਸਹੀ ਗੱਲ ਆ ਬਾਈ, ਲੈ ਕਿਆ ਬਾਤ ਆ, ਮਾਰ ਦੋ ਬਾਈ ਧਾਰਾਂ, ਮਰਜ਼ੀ ਬਹਿ ਜਾ ਕਿ ਨਹੀਂ?
ਜਿਵੇਂ ਮਰਜ਼ੀ ਡਾਕਟਰ ਸਾਹਿਬ।
ਲੈ, ਕੋਈ ਚੱਕਰ
ਆਏ ਨਹੀਂ, ਨਾਲੇ ਇੱਕ ਤਾਂ ਇਹ ਹੁੰਦਾ ਟੁੱਟਵਾਂ ਲੇਵਾ, ਗੁੰਦਵਾਂ ਲੇਵਾ ਵੈੜ ਦਾ।
ਸਹੀ ਗੱਲ ਆ, ਪੂਰਾ ਫਿਟਿੰਗ ਵਾਲਾ ਲੇਵਾ। ਚਵਾਈ ਦੇਖੋ ਤੁਸੀਂ, ਚੋਣ ਜਿਹੜੇ ਹਿਸਾਬ ਨਾਲ ਥਣ ਲੱਗਿਆ ਨਾ, ਕਿਆ ਬਾਤ ਆ ਯਾਰ, ਬੜਾ ਚੰਗਾ ਚੋਣ ਆ ਬਾਈ ਹਨਾ। ਨਾੜਾਂ ਨੂੜਾਂ ਇਹ ਕੱਲੀ ਕੱਲੀ ਨਾੜ ਚਮਕਦੀ ਆ ਲੈ, ਖੜਕਾ ਹੁੰਦਾ ਲੈ ਚਵਾਈ ਦਾ।
ਚਵਾਈ ਡਾਕਟਰ ਹੈ ਦਾ ਵੈੜ ਬੌਲੇ ਜਾ ਤੂੰ 2 ਦਿਨ ਵੈੜ ਨੂੰ ਬੌਲੇ ਤੋਂ ਬਾਹਰ ਹੋਣ ਦੇ ਫੇਰ ਦੇਖੀ ਚਵਾਈ।
ਸਹੀ ਗੱਲ ਆ ਲੈ, ਨਾਲੇ ਬਾਈ ਨੇ ਕਦੇ ਧਾਰ ਨਹੀਂ ਚੋਈ ਹਨਾ ਬਾਈ?
ਹਾਂਜੀ।
ਬਾਈ ਵੀ ਦੱਸਦਾ ਹੁੰਦਾ ਕਿ ਬਾਈ ਕਹਿੰਦਾ ਮੈਂ ਕਦੇ ਧਾਰ ਨਹੀਂ ਚੋਈ। ਚਵਾਈ ਦੇਖੋ ਲੈ, ਕਿਆ ਬਾਤ ਆ, ਬੜੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣ ਆ।
ਦੁੱਧ ਦੇਖ ਜਾਂਦਾ ਡਾਕਟਰ ਤੂੰ।
ਦੇਖੀ ਬਾਈ ਕਿੰਨੀਆਂ ਕੁ ਧਾਰਾਂ ਮਾਰੀਆਂ ਲੈ।
ਨਾਲੀ ਚ ਜਾ ਵੜਿਆ ਦੁੱਧ।
ਬਾਹਲਾ ਚੰਗਾ ਚੋਣ ਆ ਕਰਮ ਚਵਾਈ ਆ ਤੇ ਮੁੱਲ ਫੋਨ ਤੇ ਹੋ ਜੂ ਨਾ।
ਜਮਾ ਇੱਕ ਨੰਬਰ। ਅਜੇ ਤਾਂ ਜਦੋਂ ਹੱਥ ਨੂੰ ਆ ਵਲ ਬੁਲ ਕੱਢ ਕੇ ਨਾ ਵੈੜ ਹੋਰ ਹੀ ਕੁਛ ਹੋ ਜਾਣੀ।
ਦੇਖਿਓ ਲੇਵਾ ਕਮਾਲ ਆ, ਕਿਆ ਬਾਤਾਂ ਨੇ ਬਾਈ, ਬਹੁਤ ਸੋਹਣਾ ਲੇਵਾ, ਦੁੱਧ ਚੰਗਾ ਪਊ, ਬਰੀਡ ਇੱਕ ਨੰਬਰ, ਪਲੀ ਵੀ ਫੁੱਲ, ਕੱਦ ਕਾਠ ਵਾਲੀ ਆ, ਸੂਈ ਸਵਾਈ ਆ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਪਹਿਲਾਂ ਵੀ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ ਜੀ। ਮੁੱਲ ਬਾਈ ਹਿਸਾਬ ਦੀ ਕਰਦਾ ਹੁੰਦਾ, ਬਾਹਲੇ ਮੁੱਲ ਨਹੀਂ ਕਰਦਾ। ਅੱਗੇ 2 ਨੰਬਰ ਤੇ ਕਿਹੜਾ ਸੂਆ ਸੂਈ ਹੈ ਸਰ?
ਇਹ ਵੀ ਦੂਜਾ ਸੂਏ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਜੀ?
ਕੱਲ ਦੀ ਕੋਈ ਇਹ ਸੂਈ ਵੀ ਆ ਆਪਣੇ ਕੋਲੇ, ਸੂੰਦੀ ਦੀ ਜੇਰ ਦੀ ਸਾਰੀ ਵੀਡੀਓ ਆ।
ਓਕੇ, ਬੱਚਾ ਕੀ ਦੇਤਾ?
ਬੱਸੀ ਆ ਡਾਕਟਰ ਸਾਹਿਬ।
ਬੱਚੀ ਬੜੀ ਚੰਗੀ ਹੈ ਨਾ।
ਬੱਸੀ ਬਾਹਲੀ ਚੰਗੀ ਹੈ ਡਾਕਟਰ ਸਾਹਿਬ, ਨਜਾਇਜ਼ ਦੇਖੋ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ।
ਬੱਚਾ ਦੇਖੋ, ਕੰਨ ਕੁੰਨ ਦੇਖ ਜਮਾ।
ਨਾਸਾਂ ਗੁਲਾਬੀ, ਛੋਟਾ ਛੋਟਾ ਕੰਨ।
ਜਮਾ ਸਹੇ ਵਰਗੀ ਹੋਈ ਆ।
ਨਾਸਾਂ ਨੂਸਾਂ ਗੁਲਾਬੀ ਆ ਨਾ।
ਹਾਂ ਹਾਂ।
ਫੁੱਲ ਬਰੀਡ ਆ ਲੈ, ਕਿਆ ਬਾਤ ਆ ਯਾਰ। ਤੇ ਲੇਵਾ ਦੇਖੋ ਕਰਮ ਵਾਲੀ ਨੂੰ ਪੰਡ ਵਾਲਾ ਲੱਗਿਆ। ਦੇਖੋ ਬਈ ਫਿਟਿੰਗ ਲੇਵੇ ਦੀ ਕਮਾਲ ਆ, ਸੱਚੀ ਹੀ ਪੰਡ ਵਾਲਾ ਲੇਵਾ ਲੱਗਾ ਕਰਮ ਵਾਲੀ ਨੂੰ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਲੈਣੇ ਖੜਮੇ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਆ?
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ ਜਮਾ।
ਉੱਤੋਂ ਪੱਧਰ, ਪਲੀ ਵੀ ਫੁੱਲ, ਸੂਈ ਸਵਾਈ ਕਿਆ ਬਾਤ।
ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਆਏ ਵਾਸਤਾ ਵੀ।
ਕਹਿਣਾ ਕੁਛ ਨਹੀਂ ਹੈ ਨਾ।
ਜਮਾ ਹੀ ਨਹੀਂ ਡਾਕਟਰ ਸਾਹਿਬ।
ਖੋਲ ਦੇ ਬਾਈ ਮਾੜੀ, ਤੋਰ ਦਈਏ। ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਡਾਇਮੰਡ ਪੀਸ ਆ। ਸਾਲ ਡੇਢ ਸਾਲ ਨੂੰ ਵੱਛੀ ਨੇ ਨਾਲ ਹੀ ਤਿਆਰ ਹੋ ਜਾਣਾ, ਦੋ ਨਗ ਮਿਲਨੇ ਆ ਬਈ। ਕਿਆ ਬਾਤ ਆ, ਪਲੀ ਵੀ ਦੇਖੋ ਯਾਰ।
ਤੂੰ ਬੈਠ ਦਾ ਲੇਵਾ ਦੇਖ ਡਾਕਟਰ ਜਮਾ ਸੂੰ ਤਾਂ ਹੀ ਗਿਆ ਪਿਆ ਤੇ ਉਧਰੋਂ ਮੂਹਰੇ ਦੇਖ।
ਮੈਂ ਕਹਿੰਦਾ- ਸਿਰਾਈ ਕਰਾਉਂਦਾ ਬਾਈ, ਲਿਆਉਂਦਾ ਦੋ ਤਿੰਨ ਵਹਿੜਾਂ ਹੀ ਹੁੰਦਾ ਤੇ ਮੈਂ ਕਹਿੰਦਾ ਸਿਰਾਈ ਲਿਆਉਂਦਾ ਯਾਰ ਬਾਈ। ਲੇਵਾ ਲੂਵਾ ਦੇਖੋ, ਫੇਸ ਫੂਸ ਬੜਾ ਚੰਗਾ, ਬਿਊਟੀ ਇੱਕ ਨੰਬਰ ਆ ਕਰਮ ਵਾਲੀ ਦੀ। ਕਿਆ ਬਾਤ ਆ ਯਾਰ। ਮੁੱਲ ਬਾਈ ਜਾਇਜ਼ ਹੋਊ?
ਮੁੱਲ ਜਾਇਜ਼ ਹੋਊ ਜੀ, ਹੋਊ ਫੋਨ ਤੇ।
ਠੀਕ ਆ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਹੋਊਗਾ ਫੋਨ ਤੇ ਬਾਈ। ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ। ਲੇਵਾ ਦੇਖੋ ਪੰਡ ਵਾਲਾ ਲੱਗਿਆ ਕਰਮ ਵਾਲੀ ਨੂੰ, ਥਣ ਬੜਾ ਕਮਾਲ ਦਾ, ਥਣ ਸਾਰੀਆਂ ਦੀ ਇੱਕ ਨੰਬਰ ਆ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ।
ਡਾਕਟਰ ਬੈਠ ਦਾ ਪਿੰਡਾ ਪੁੰਡਾ ਦੇਖਾਂ, ਕਾਗਜ਼ ਵਰਗਾ ਪਤਲਾ।
ਸਹੀ ਗੱਲ ਆ, ਲੈ ਚੌੜੀ ਚੂੜੀ ਦੇਖ ਪਿੱਛੇ ਤੋਂ ਹਨਾ। ਬਾਕੀ ਠੰਡੀ ਬਹੁਤ ਆ ਯਾਰ, ਜਿਵੇਂ ਮਰਜ਼ੀ ਹੱਥ ਲਾਈ ਜਾ।
ਬਾਹਲੀ ਠੰਡੀ ਆ ਡਾਕਟਰ।
ਲੇਵੇ ਦੀ ਫਿਟਿੰਗ ਚੈੱਕ ਕਰੋ ਲੈ, ਕਮਾਲ ਦੀ ਆ।
ਕਾਇ ਨਹੀਂ ਮਗਰ ਮੂਹਰ ਦਾ ਲੇਵਾ, ਓਨੇ ਮੂਹਰੇ ਆ, ਓਨੇ ਪਿੱਛੇ ਆ।
ਥਣ ਦੇਖ ਬਾਈ ਲੱਗਿਆ ਹਨਾ। ਮੈਂ ਕਹਿੰਦਾ ਪੂਰਾ ਗੁੱਲੇ ਵਾਲਾ ਥਣ, ਪੂਰੀ ਵਿੱਥੀ ਤੇ ਥਣ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਹਨਾ। ਬੱਚਾ ਦੇਖੋ, ਡਾਇਮੰਡ ਪੀਸ ਦਿੱਤਾ ਕਰਮ ਵਾਲੀ ਨੇ। ਮਾਰ ਦੇ ਵੀਰੇ ਧਾਰਾਂ, ਜਿਵੇਂ ਮਰਜ਼ੀ ਬਹਿ ਜਾ ਕਿ ਨਹੀਂ?
ਜਿਵੇਂ ਮਰਜ਼ੀ ਡਾਕਟਰ ਸਾਹਿਬ।
ਹਾਂ ਲੈ, ਚਵਾਈ ਦੇਖੋ ਤੁਸੀਂ, ਚੋਣ ਇੱਕ ਨੰਬਰ ਆ ਕਰਮ ਵਾਲੀ ਦਾ। ਲੈ ਕਿਆ ਬਾਤ ਆ ਯਾਰ, ਮੋਟੀ ਮੋਟੀ ਚਵਾਈ ਆ ਦੇਖਿਓ ਚਵਾਈ ਯਾਰ, ਲੈ ਮੈਂ ਕਹਿੰਦਾ ਖੜਕਾ ਹੁੰਦਾ ਚਵਾਈ ਦਾ ਹਨਾ।
ਡਾਕਟਰ ਸਾਹਿਬ ਜਮਾ।
ਚਵਾਈ ਦਾ ਯਾਰ ਐਂ ਲੱਗਦਾ ਜਿਵੇਂ ਆਪ ਕਹਿ ਕੇ ਲਵਾਈ ਹੁੰਦੀ ਹੈ ਨਾ। ਬਾਹਲੀ ਚੰਗੀ ਚਵਾਈ ਆ।
ਬਾਹਲੀ ਮੋਟੀ ਚਵਾਈ ਹੈ ਡਾਕਟਰ ਸਾਹਿਬ।
ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ ਦੁੱਧ, ਕਿਆ ਬਾਤ ਆ ਲੈ, ਕਿਆ ਬਾਤ ਹੈ ਯਾਰ, ਚਵਾਈ ਦਾ ਬਾਹਲੀ ਚੰਗੀ ਆ, ਮੋਟਾ ਮੋਟਾ ਚੋਣ ਆ, ਲੈ ਗਰਨ ਗਰਨ ਵਰਦੀ ਆ। ਮੈਂ ਕਹਿੰਦਾ ਸਵਾਦ ਆ ਜਾਂਦਾ ਚੋਣ ਦਾ ਕਿ ਨਹੀਂ?
ਹਾਂਜੀ ਹਾਂਜੀ।
ਜੀ ਲੱਗਦਾ ਕਰਮ ਵਾਲੀ ਥੱਲੇ। ਲੈ ਕਿਆ ਬਾਤ ਆ ਬਾਈ। ਤੇ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਵੈੜ ਚੰਗੀ ਆ। ਬੱਚਾ ਦੇਖੋ, ਵਾਰੀ ਵਾਰੀ ਕਹਿੰਦਾ ਬੱਚਾ ਡਾਇਮੰਡ ਪੀਸ ਆ, ਦੋ ਨਗ ਮਿਲਨੇ ਆ, ਮੁੱਲ ਜਮਾ ਜਾਇਜ਼ ਹੋਣਗੇ, ਖਿੱਚ ਕੇ ਮੁੱਲ ਰੱਖਦਾ ਬਾਈ। ਅੱਗੇ ਬਾਈ 3 ਨੰਬਰ ਤੇ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਇਹ ਸੂੰਦੀ ਆ ਡਾਕਟਰ ਸਾਹਿਬ ਵੈੜ।
ਕਿੰਨੇ ਕੁ ਦਿਨ ਲਊ ਜੀ?
ਦਿਨ ਲੈ ਜੂ ਜੇ 8 ਤੋਂ 10 ਅਜੇ ਵੈੜ।
ਠੀਕ ਆ ਬਾਈ, ਕੱਚੀ ਆ ਨਾ ਹਜੇ?
ਹਾਂਜੀ, ਕੱਚੀ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਪਿਛਲੇ ਸੂਏ ਦਾ ਦੱਸਿਆ ਮਾਲਕਾਂ ਨੇ 23-24 ਕਿਲੋ ਦਿੱਤਾ ਹੋਊ।
ਓਕੇ, ਫੇਸ ਬੜਾ ਪਿਆਰਾ ਹਨਾ।
ਬਾਹਲੀ ਚੰਗੀ ਜਾਤ ਪਾਤ ਦੀ
ਬਿਊਟੀ ਦੇਖੋ ਲੈ, ਬਰੀਡ ਇੱਕ ਨੰਬਰ, ਪ੍ਰਿੰਟ ਚਮਕ, ਕੱਦ ਠੀਕ ਆ ਹਨਾ, ਦਰਮਿਆਨਾ ਜਿਹਾ ਕੱਦ ਆ, ਕੋਈ ਬਾਹਲੀ ਛੋਟੀ ਨਹੀਂ, ਬਾਹਲੀ ਵੱਡੀ ਨਹੀਂ ਬਾਈ।
ਬਿਸਮੀ ਵੈੜ ਆ ਡਾਕਟਰ ਸਾਹਿਬ।
ਹਾਂ, ਤੇ ਥਣ ਦੇਖੋ ਲੈ, ਕਮਾਲ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਬਰੀਡ ਦੇਖੋ ਬਈ ਲੈ, ਕਿਆ ਬਾਤ ਆ। ਚਵਾਈ ਇਹਦੀ ਵੀ ਇਹਨਾਂ ਵਾਂਗੂ ਹੀ ਹੋਊ ਜਿਹੜੇ ਹਿਸਾਬ ਨਾਲ ਥਣ ਲੱਗਿਆ
ਬਾਹਲੀ ਚੰਗੀ ਇਹਨਾਂ ਨੂੰ ਹੀ ਮਾਤ ਪਾਊ ਡਾਕਟਰ ਸਾਹਿਬ ਇਹਦਾ।
ਲੈ ਢਿੱਲਾਂ ਢੁੱਲਾਂ ਦੇਖੋ ਸਾਰੀਆਂ, ਬਲ ਢਿੱਲਾਂ ਕੱਢੂਗੀ ਕਰਮ ਵਾਲੀ ਨੇ ਸੂਣਾ।
ਇਹਦਾ ਵੈੜ।
ਖੋਲ ਦੇ ਬਈ, ਤੋਰ ਦੇ। ਬਰੀਡ ਇੱਕ ਨੰਬਰ ਆ, ਦੁੱਧ ਵਾਲਾ ਪੀਸ ਆ, ਵੈੜ ਦੱਸਦੀ ਆ ਬਣੂਗੀ ਬਹੁਤ। ਦਿਨ ਬਾਈ ਨੇ ਦੱਸਿਆ ਹਜੇ ਲੈਂਦੀ ਆ। ਅਡਰ ਬਹੁਤ ਸੋਹਣਾ ਤਿਆਰ ਕਰਨਾ, ਜਿਹੜੇ ਹਿਸਾਬ ਨਾਲ ਹੁਣੇ ਤੋਂ ਇੰਨੀ ਚੰਗੀ ਤਿਆਰੀ ਹੈ ਨਾ ਬਾਈ।
ਬਾਹਲੇ ਬਾਹਲੇ।
ਮੈਂ ਕਹਿੰਦਾ ਦਿਨਾਂ ਤੇ ਜਾ ਕੇ ਹਾਂ ਸੱਚੀ, ਪੰਡ ਵਾਲਾ ਲੇਵਾ ਬਣਾਉਣਾ ਕਰਮ ਵਾਲੀ ਨੇ।
ਇਹ ਦੁੱਖ ਤੋੜ ਦੂ ਡਾਕਟਰ ਸਾਹਿਬ।
ਲੈ ਤੋਰਾ ਦੇ, ਕਿਆ ਬਾਤ ਆ ਬਾਈ। ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊਗਾ। ਵੈੜ ਚੰਗੀ ਆ, ਜਾਤ ਵਾਲੀ ਆ, ਪ੍ਰਿੰਟ ਵਾਲੀ ਆ। ਪਲੀ ਵੀ ਦੇਖੋ ਕਰਮ ਵਾਲੀ, ਕਿਆ ਬਾਤ ਆ ਯਾਰ। ਨਾੜਾਂ ਨੂੜਾਂ ਫੁੱਲ ਆ ਲੇਵੇ ਤੇ।
ਜਮਾਂ ਡਾਕਟਰ ਸਾਹਿਬ, ਹਜੇ ਤਾਂ ਕੁਛ ਵੀ ਨਹੀਂ, ਵੈੜ ਨੂੰ ਤਿਆਰ ਹੋਣ ਦਿਓ, ਫੇਰ ਪਤਾ ਲੱਗੂ।
ਸਹੀ ਗੱਲ, ਜਿੱਦੇ ਤਿਆਰ ਹੋਗੀ ਦੱਸੂਗੀ ਹਨਾ।
ਜਮਾਂ ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ ਲੈ।
ਕੋਈ ਕੁਛ ਨਹੀਂ ਕਹਿਣਾ ਹਨਾ ਯਾਰ, ਕਿਆ ਬਾਤ ਆ। ਲੈ ਦੇਖੀ ਬਾਈ,
ਲੈ ਤੂੰ ਚਾਹੇ ਗੱਭਣ ਦੇ ਹੁਣ ਚਾਹੇ ਆਇਆ ਥੱਲੇ ਬੈਠਾ ਰਹਿ ਬੈਠ।
ਬਾਈ ਕਹਿੰਦਾ ਗੱਭਣ ਦੇ ਥੱਲੇ ਬਹਿ ਜਾ ਚਾਹੇ, ਕੋਈ ਚੱਕਰ ਹੀ ਨਹੀਂ। ਲੈ ਕਿਆ ਬਾਤ ਆ, ਲੇਵਾ ਦੇਖੋ, ਥਣ ਦੇਖੋ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣੂ ਬਹੁਤ ਬਾਈ। ਬਾਕੀ ਕੱਚੀ ਦੇ ਹਿਸਾਬ ਨਾਲ ਮੁੱਲ ਜਾਇਜ਼ ਹੀ ਹੋਊ।
ਮੁੱਲ ਜਾਇਜ਼ ਹੋਊ ਜੀ।
ਅੱਜ ਕੱਚੀ ਆ ਬਾਈ ਕਹਿੰਦਾ, ਅੱਜ ਮੁੱਲ ਜਮਾਂ ਹੀ ਜਾਇਜ਼ ਹੋਣਾ, ਠੀਕ ਆ ਕਿ ਨਹੀਂ? ਜਿੱਦੇ ਵੈੜ ਤਿਆਰ ਹੋ ਗਈ ਦੱਸੂਗੀ।
ਹਾਂਜੀ ਹਾਂਜੀ।
ਹਨਾ?
ਹਾਂਜੀ।
ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।